ਜੀ, ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਏ, ਕਰਨ ਆਉਣ ਦੇ ਆਏ ਧਾਏ, ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ, ਬਾਣੀ ਦੇ ਬੋਹਿਥ, ਨਾਮ ਦੇ ਜਹਾਜ਼, ਚਵਰ ਛਤਰ ਤਖਤ ਦੇ ਮਾਲਕ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੋਭਤ ਹੈ, ਜਿਹਦੇ ਲਹਿਰ ਤਸਵੀਰ ਅਸੀਂ ਪਿੰਡ ਚਵਿੰਡਾ ਕਲਾਂ ਤੋਂ।
ਆਨੰਦ ਤੇਰੀਆਂ ਸੰਗਤਾਂ ਦੇ ਵਿੱਚ ਬਹਿ ਕੇ। ਬਾਬਾ ਬੁੱਢਾ ਸਭ ਦਾ ਵਾਲੀ, ਬਾਬਾ ਬੁੱਢਾ ਸਭ ਦਾ ਵਾਲੀ, ਬਾਬਾ ਬੁੱਢਾ ਸਭ ਦਾ ਵਾਲੀ, ਬਾਬਾ ਬੁੱਢਾ ਸਭ ਦਾ ਵਾਲੀ।
ਤੁਸਾਂ ਕਰਨੀ ਸੇਵਾ ਹੁੰਦੀ ਸਾਧ ਸੰਗਤ ਦੀ।
ਇੱਕ ਮਨ ਲਾ ਕੇ ਸੇਵਾ ਤੁਸਾਂ ਕਰਨੀ, ਸੇਵਾ ਹੁੰਦੀ ਸਾਧ ਸੰਗਤ ਦੀ। ਇੱਕ ਮਨ ਲਾ ਕੇ ਸੇਵਾ।
ਬਾਬਾ ਸਾਧੂ ਸਿੱਖ ਜੀ, ਚਵਿੰਡਾ ਕਲਾਂ।
ਬੇਨਤੀ, ਜੋਦੜੀ, ਪ੍ਰਾਰਥਨਾ ਸਤਿਗੁਰੂ ਜੀਓ, ਆਪ ਜੀਆਂ ਦੀ ਮਹਾਨ ਬਖਸ਼ਿਸ਼, ਕਿਰਪਾ, ਰਹਿਮਤ ਹੋਈ, ਉਦੋਂ ਬਖਸ਼ਿਆ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਨ ਜੀਆਂ ਦੇ ਮਹਾਨ ਸਿੱਖ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਪਾਵਨ ਸਥਾਨਾਂ ਤੇ ਸਤਿਗੁਰੂ ਜਨਮ ਦਿਹਾੜਿਆਂ ਨੂੰ ਮੁੱਖ ਰੱਖਦੇ ਹੋਏ ਆਪ ਜੀ ਨੇ ਕਿਰਪਾ ਕੀਤੀ। ਚਵਿੰਡਾ ਕਲਾਂ ਖੁਰਦ ਸਮੂਹ ਸੰਗਤਾਂ ਵੱਲੋਂ ਰਲ ਕਰਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਛਤਰ ਛਾਇਆ ਹੇਠ ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਵਿੱਚ ਸਮੂਹ ਸੰਗਤਾਂ ਵੱਲੋਂ ਰਲ ਕਰਕੇ ਸਤਿਗੁਰੂ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਪਾਵਨ ਸਥਾਨਾਂ ਗੁਰਦੁਆਰਾ ਸਾਹਿਬ ਤੋਂ ਨਗਰ ਕੀਰਤਨ ਸਜ ਕਰਕੇ ਬ੍ਰਹਮ ਗਿਆਨੀ ਬਾਬਾ ਸਾਧੂ ਸਿੱਖ ਜੀਆਂ ਦੇ ਪਾਵਨ ਸਥਾਨੇ ਸੰਗਤਾਂ ਪਹੁੰਚੀਆਂ। ਸਤਿਗੁਰੂ ਜੀਓ, ਇਸ ਜਗ੍ਹਾ ਤੋਂ ਨਮਸਕਾਰ ਕਰਦੇ ਹੋਇਆਂ ਪੜਾਅ ਦਰ ਪੜਾਅ ਸੰਗਤਾਂ ਨੇ ਪਹੂਵਿੰਡ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਦਿਹਾੜੇ ਤੇ ਪਹੁੰਚਣਾ। ਸਤਿਗੁਰ ਕਿਰਪਾ ਕਰਨੀ, ਸਾਰੀਆਂ ਹੀ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸੇਵਾਦਾਰਾਂ ਤੇ ਮਿਹਰ ਭਰਿਆ ਹੱਥ ਰੱਖਣਾ, ਕਿਸੇ ਤਰ੍ਹਾਂ ਦੀ ਮੁਸ਼ਕਲ ਤੋਟ ਨਾ, ਚੜ੍ਹਦੀਆਂ ਕਲਾ ਦੇ ਪਹਿਰੇ ਬਖਸ਼ਿਸ਼ ਕਰਕੇ ਸੰਪੂਰਨਤਾਈਆਂ ਕਰਵਾ ਲੈਣੀਆਂ। ਸਤਿਗੁਰੂ ਜੀ, ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ, ਸਭਨਾਂ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ, ਤਿਲ ਫੁੱਲ ਭੇਟਾ ਪ੍ਰਵਾਨ ਕਰਨੀ, ਰਸਤੇ ਵਿੱਚ ਅੰਗ ਸੰਗ ਸਹਾਈ ਹੋਣਾ। ਕਰੋ ਬਖਸ਼ਿਸ਼ਾਂ, ਬਾਣੀ ਦੇ ਪ੍ਰਵਾਹ ਚੱਲ ਰਹੇ, ਪਾਵਨ ਹੁਕਮ ਬਖਸ਼ਦੇ ਹੋਏ ਸਤਿਗੁਰੂ ਜੀ ਚਾਲੇ ਪਾਉਣ ਦੀ ਆਗਿਆ ਬਖਸ਼ੋ। ਸੁਖ ਹੋਵੇ, ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ, ਆ ਜਾਓ ਜੀ। ਲੰਗਰ ਚਾਹ ਛਕ ਕੇ, ਵਾਹਿਗੁਰੂ ਜੀ, ਚਾਹ ਛਕ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਚਵਿੰਡਾ ਕਲਾਂ ਤੋਂ ਧੰਨ ਧੰਨ ਬਾਬਾ ਜੀਵਨ ਸਿੰਘ ਦੇ ਗੁਰਦੁਆਰੇ ਤੋਂ ਸਾਰੀ ਸੰਗਤ ਜੋ ਬਾਬਾ ਦੀਪ ਸਿੰਘ ਸ਼ਹੀਦ ਦੇ ਜਨਮ ਦਿਹਾੜੇ ਤੇ ਖੁਸ਼ੀ ਵਿੱਚ ਸੰਗਤਾਂ ਦੇ ਸਹਿਯੋਗ ਨਾਲ ਇਸ ਵੇਲੇ ਪਿੰਡ ਸੋਹਲ ਵਿੱਚ ਅਸੀਂ ਪਹੁੰਚ ਗਏ ਹਾਂ ਸੰਗਤਾਂ ਦੇ ਨਾਲ। ਤੇ ਇਸ ਤੋਂ ਬਾਅਦ ਚ ਪਿੰਡ ਸੋਹਲ ਤੋਂ ਗੱਗੋ ਬੂਹਾ, ਗੱਗੋ ਬੂਹੇ ਤੋਂ ਭਿੱਖੀਵਿੰਡ ਤੇ ਪਹੂਵਿੰਡ ਬਾਬੇ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ, ਹਾਜ਼ਰੀ ਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਮੂਹ ਸੰਗਤਾਂ ਨੂੰ ਜਿਹੜਾ ਰੋਹ ਦਾ ਜੂਸ ਪਿਆਇਆ ਜਾ ਰਿਹਾ। ਅਸੀਂ ਗੱਲ ਕਰੀਏ ਭਾਈ ਜੀ, ਸ਼ੁਭ ਨਾਮ ਤੁਹਾਡਾ?
ਰਮਨਦੀਪ ਕੌਰ ਜੀ।
ਹਾਂਜੀ, ਤੇ ਅੱਜ ਜਿਹੜਾ ਮਹਾਨਗਰ ਕੀਰਤਨ ਤੇ ਜਿਹੜਾ ਸੰਗਤਾਂ ਨੂੰ ਕੀ ਛਕਾਇਆ ਜਾ ਰਿਹਾ ਜੀ?
ਹਾਂਜੀ, ਰੋਹ ਦਾ ਲੰਗਰ ਛਕਾਇਆ ਜਾ ਰਿਹਾ ਜੀ।
ਅੱਛਾ ਜੀ, ਤੇ ਹਰ ਸਾਲ ਆਉਂਦੇ ਤੁਸੀਂ?
ਨਹੀਂ, ਇਹ ਪਹਿਲੀ ਵਾਰ ਅਸੀਂ ਸ਼ੁਰੂ ਕੀਤਾ ਹੈ। ਮਹਾਰਾਜ ਕਿਰਪਾ ਰੱਖੇ, ਅੱਗੇ ਤੋਂ ਵੀ ਲਾਇਆ ਕਰਾਂਗੇ।
ਲੋਕ ਦੇਖਿਆ ਜਾਵੇ, ਉਹਨਾਂ ਨੇ ਕਿਹਾ ਪਰਮਜੀਤ ਨੇ ਵੀ ਅਸੀਂ ਸਮੂਹ ਸੰਗਤਾਂ ਲਈ ਜਿਹੜਾ ਅੱਜ ਪਲੇਠੀ ਦੇ ਜਿਹੜਾ ਰੋਹ ਦਾ ਲੰਗਰ ਲਗਾਇਆ ਜਾ ਰਿਹਾ, ਜਿਹਦੀ ਲਾਈਵ ਤਸਵੀਰ ਅਸੀਂ ਦਿਖਾ ਰਹੇ ਹਾਂ। ਔਰ ਜੋ ਇਹ ਮਹਾਨ ਨਗਰ ਕੀਰਤਨ ਚਵਿੰਡਾ ਕਲਾਂ ਤੋਂ ਚੱਲਿਆ ਸੀ ਔਰ ਰਸਤੇ 'ਚ ਪੜਾਅ ਕਰਦਾ ਹੋਇਆ ਪਹੂਵਿੰਡ ਪਹੁੰਚਣਾ ਹੈ, ਜਿੱਥੇ ਗੁਰੂ ਸਾਹਿਬ ਦੀ ਤਾਬਿਆ ਹਜ਼ੂਰੀ ਦੇ ਵਿੱਚ ਸੋਭਿਤ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਨ੍ਹਾਂ ਦੇ ਪਰਮ ਸੇਵਕ ਗੁਰੂ ਦੇ ਗੁਰਸਿੱਖ ਉਹਨਾਂ ਦੀ ਸੇਵਾ ਕਰ ਰਹੇ ਨੇ ਔਰ ਸਮੂਹ ਸੰਗਤਾਂ ਨੂੰ ਜੋ ਰੋਹ ਦਾ ਲੰਗਰ ਜੋ ਵਰਤਾਇਆ ਔਰ ਛਕਾਇਆ ਜਾ ਰਿਹਾ, ਦੀ ਲਾਈਵ ਤਸਵੀਰ ਅਸੀਂ ਦਿਖਾ ਰਹੇ ਹਾਂ। ਜੋ ਮਹਾਨ ਨਗਰ ਕੀਰਤਨ ਸ਼ਹੀਦ ਬਾਬਾ ਦੀਪ ਸਿੰਘ ਦੇ ਪਹੂਵਿੰਡ ਪਹੁੰਚ ਚੁੱਕਾ ਹੈ, ਕ੍ਰਾਸ ਕਰ ਰਿਹਾ ਹੈ ਮੇਨ ਚੌਂਕ ਪਹੂਵਿੰਡ ਵਾਲਾ, ਜਿਹਦੀ ਲਾਈਵ ਤਸਵੀਰ ਅਸੀਂ ਦਿਖਾ ਰਹੇ ਹਾਂ। ਇਹ ਸੁਬਹ ਸਵੇਰੇ ਚੱਲਿਆ ਸੀ ਚਵਿੰਡਾ ਕਲਾਂ ਤੋਂ ਤੇ ਹੁਣ ਪਹੂਵਿੰਡ ਦਾ ਮੇਨ ਚੌਂਕ ਕ੍ਰਾਸ ਕਰਦੇ ਹੋਏ ਇਹ ਨਗਰ ਕੀਰਤਨ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਸਥਾਨ ਤੇ ਕੁਝ ਪਲਾਂ 'ਚ ਪਹੁੰਚ ਜਾਏ।
ਗੁਰ ਬਖਸ਼ ਪਾਏ ਜੋ ਮਿਲੀਏ ਮਾਏ, ਸਾ ਤਨ ਸੁਖ ਪਾਏ।
ਜੀ ਹੋਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਖਾਲਸਾ ਜੀ, ਇਹ ਜੋ ਬਾਬਾ ਦੀਪ ਸਿੰਘ ਜੀ ਚੱਲੇ ਨੇ ਪੰਥ ਦੇ ਵਿੱਚ, ਉਹਨਾਂ ਨੇ ਲਕੀਰ ਖਿੱਚੀ ਹੈ ਜਦੋਂ ਜੰਗ ਲੱਗੀ ਆ। ਅੱਧੇ ਉਹ ਬੰਦਈ ਖਾਲਸਾ ਜਿਹਨੂੰ ਆਂਹਦੇ ਆ, ਉਹ ਇੱਕ ਬੰਨੇ ਹੋ ਗਿਆ ਤੇ ਤੱਥ ਖਾਲਸਾ ਇੱਕ ਬੰਨੇ ਹੋ ਗਿਆ। ਫਿਰ ਬਾਬਾ ਜੀ ਨੇ ਲੀਕ ਖਿੱਚੀ ਉਹਦੇ, ਫਿਰ ਉਹਨੇ ਜੰਗ ਜਿੱਤੀ ਆ। ਹੁਣ ਬਾਬੇ ਜੀਵਨ ਸਿੰਘ ਦੀ ਫੌਜ ਆ ਜਿਹੜੀ, ਇਹ ਨਗਰ ਕੀਰਤਨ ਕੱਢਦੀ ਆ, ਉੱਥੇ ਲੈ ਕੇ ਚੱਲੀ ਆ। ਇਹਦਾ ਵੀ ਚੜ੍ਹਦੀ ਕਲਾ ਰੱਖੇ ਮਹਾਰਾਜ, ਇਹ ਕੌਮ ਦੀ ਚੜ੍ਹਦੀ ਕਲਾ ਰਵੇ, ਅੰਗ ਸੰਗ ਰਹੇ, ਸਹਾਈ ਹੋਵੇ। ਗੁਰੂ ਨਾ ਬਾਬਾ ਦਸ਼ਮੇਸ਼ ਤਰਨਾ ਦਲ ਦਾ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ, ਦਸ਼ਮੇਸ਼ ਤਰਨਾ ਦਲ ਦਾ ਮੀਤ ਜਥੇਦਾਰ ਬਾਬਾ ਬਾਬਾ ਬਲਕਾਰ ਸਿੰਘ ਜੀ, ਉਹਦੇ ਉੱਤੇ ਬਾਬਾ ਮਹਾਂਵੀਰ ਜੀ, ਉਹਦੇ ਉੱਤੇ ਬਾਬਾ ਮਹਿੰਦਰ ਸਿੰਘ ਨਨਕਾਣਾ ਸਾਹਿਬ ਵਾਲੇ। ਇਹ ਇਹਨਾਂ ਦਾ ਪੂਰਾ ਜਲ ਬਲੋ ਰਿਹਾ। ਹੁਣ ਬਾਬੇ ਮੇਜਰ ਸਿੰਘ ਨੇ ਲੱਡੂ ਵਾਲੇ ਬੱਗੀ ਬਣਾਉਣੀ ਸ਼ੁਰੂ ਕੀਤੀ ਆ। 12-13 ਹਾਥੀ ਆਉਣਗੇ, 12-13 ਘੋੜੇ ਆਉਣਗੇ, ਬਾਗੀ ਉੱਤੇ ਨਗਰ ਕੀਰਤਨ ਕੱਢਣਗੇ। ਦੁਨੀਆ ਨੂੰ ਜਾਗਰਤ ਹੋਊ। ਬਾਹਰਲੇ ਲੋਕ ਜਿਹੜੇ ਨੇ ਉਹ ਉਹਨਾਂ ਨੂੰ ਮੇਲ ਜੋਲ ਰੱਖਣ ਡਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਵੇ, ਨਿਹਾਲ ਹੋ ਜਾਵੇ, ਦਸ਼ਮੇਸ਼ ਪਿਤਾ ਦੇ ਚਰਨਾਂ ਨੂੰ ਪਾਵੇ।